ਉਮੀਦਵਾਰ ਤਰਨਜੀਤ ਸਿੰਘ ਸੰਧੂ, ਜੋ ਕਿ ਇੱਕ ਸਾਬਕਾ ਆਈਪੀਐਸ ਅਧਿਕਾਰੀ ਨੇ, ਇੱਥੇ ਆਪਣੇ ਚੋਣ ਪ੍ਰਚਾਰ ਦੇ ਲਈ ਮੀਟਿੰਗ ਕਰਨ ਦੇ ਲਈ ਪਹੁੰਚ ਰਹੇ ਨੇ। ਤੋਂ ਕਿਸਾਨਾਂ ਵੱਲੋਂ ਪਹਿਲਾਂ ਤੋਂ ਤੈਅ ਕੀਤੇ ਗਏ ਪ੍ਰੋਗਰਾਮ ਅਨੁਸਾਰ, ਐਲਾਨ ਦੇ ਅਨੁਸਾਰ, ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਉਹ ਚੋਣ ਪ੍ਰਚਾਰ ਲਈ ਜਦੋਂ ਭਾਜਪਾ ਆਗੂ ਜਾਂ ਉਮੀਦਵਾਰ ਪਿੰਡਾਂ 'ਚ ਪਹੁੰਚਣਗੇ ਤਾਂ ਉਹਨਾਂ ਨੂੰ ਕੁਝ ਸਵਾਲ ਕੀਤੇ ਜਾਣਗੇ ਕਿ ਜੋ ਵਾਅਦੇ ਕੀਤੇ ਗਏ ਸੀ, ਜੋ ਕਿਸਾਨੀ ਅੰਦੋਲਨ 13 ਮਹੀਨੇ ਜੋ ਚੱਲਿਆ ਸੀ, ਉਹ ਖਤਮ ਜਦੋਂ ਹੋਇਆ ਸੀ, ਮੁਲਤਵੀ ਹੋਇਆ ਸੀ, ਤਾਂ ਜੋ ਐਲਾਨ ਕੀਤੇ ਗਏ ਸੀ, ਜੋ ਕਿਸਾਨੀ ਮੰਗਾਂ ਮੰਨਣ ਦਾ ਐਲਾਨ ਕੀਤਾ ਗਿਆ ਸੀ, ਉਹਨਾਂ ਨੂੰ ਹਲੇ ਤੱਕ ਅਮਲੀ ਜਾਮਾ ਕਿਉਂ ਨਹੀਂ ਪਹਿਨਾਇਆ ਗਿਆ? ਕਿਉਂ ਕਿਸਾਨਾਂ ਨੂੰ ਐਮਐਸਪੀ ਜਿਹੜਾ ਹੈ ਉਹ ਲਾਗੂ ਨਹੀਂ ਕੀਤੇ, ਗਰੰਟੀ ਕਾਨੂੰਨ ਲਾਗੂ ਨਹੀਂ ਕੀਤਾ ਗਿਆ? ਤਾਂ ਇਹ ਕੁਝ ਸਵਾਲ ਕਰਨ ਦੇ ਲਈ ਇੱਥੇ ਕਿਸਾਨ ਇਕੱਠੇ ਹੋਏ ਸਨ, ਪਰ ਭਾਜਪਾ ਉਮੀਦਵਾਰ ਨਾਲ ਮੁਲਾਕਾਤ ਤੋਂ ਰੋਕਣ ਦੇ ਲਈ ਪੁਲਿਸ ਵੱਲੋਂ ਕਿੱਡੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ। ਸੈਂਕੜੇ ਦੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਦੇ ਮੁਲਾਜ਼ਮ ਤੇ ਅਧਿਕਾਰੀ ਮੌਜੂਦ ਨੇ ਔਰ ਮੁਕੰਮਲ ਤੌਰ ਤੇ ਉਸ ਏਰੀਏ ਦੀ ਨਾਕਾਬੰਦੀ ਕੀਤੀ ਗਈ ਹੈ ਉਸ ਸੜਕ ਤੇ, ਜੋ ਸੜਕ ਉਸ ਰਿਜ਼ੋਰਟ ਨੂੰ ਜਾਂਦੀ ਹੈ ਜਿੱਥੇ ਤਰਨਜੀਤ ਸਿੰਘ ਸੰਧੂ ਹੋਰੀਂ ਆਪਣੀ ਚੋਣ ਮੀਟਿੰਗ ਕਰਨ ਦੇ ਲਈ ਪਹੁੰਚੇ ਨੇ। ਤੋਂ ਇਹ ਤਸਵੀਰਾਂ ਉਸ ਰਿਜ਼ੋਰਟ ਦੇ ਬਿਲਕੁਲ ਬਾਹਰ ਦੀਆਂ ਨੇ, ਜਿੱਥੇ ਦੋਨੋਂ ਪਾਸੇ ਇਹੀ ਹਾਲਾਤ ਨੇ। ਦੋਵਾਂ ਪਾਸੇ ਜੋ ਹੈ ਕਿਸਾਨ ਇਕੱਤਰ ਹੋਏ ਨੇ, ਸਵਾਲ ਕਰਨ ਦੀ ਮੰਗ ਕਰ ਰਹੇ ਨੇ, ਸ਼ਾਂਤੀਪੂਰਵਕ ਰੋਸ ਪ੍ਰਦਰਸ਼ਨ ਕਰ ਰਹੇ ਨੇ, ਪਰ ਸੈਂਕੜੇ ਮੁਲਾਜ਼ਮ ਇੱਥੇ ਇਕੱਠੇ ਹੋਏ ਨੇ। ਮੁਕੰਮਲ ਨਾਕਾਬੰਦੀ ਕੀਤੀ ਗਈ ਔਰ ਐਸਐਸਪੀ ਦਿਹਾਤੀ ਸਤਿੰਦਰ ਸਿੰਘ ਖੁਦ ਜੋ ਇਹਨਾਂ ਸੁਰੱਖਿਆ ਪ੍ਰਬੰਧਾਂ ਦੀ ਦੇਖ ਰੇਖ ਕਰ ਰਹੇ ਨੇ। ਹਾਲਾਂਕਿ ਇੱਕ ਸਦਭਾਵਨਾ ਦੇ ਤੌਰ ਤੇ ਧਰਨੇ ਤੇ ਬੈਠੇ ਇਹਨਾਂ ਕਿਸਾਨਾਂ ਨੂੰ ਪੁਲਿਸ ਵੱਲੋਂ ਪਾਣੀ ਵੀ ਵਰਤਾਇਆ ਜਾ ਰਿਹਾ, ਪਾਣੀ ਪਿਆਇਆ ਜਾ ਰਿਹਾ, ਚਾਹ ਪਿਆਈ ਜਾ ਰਹੀ ਹੈ, ਪਰ ਮਿਲਣ ਤੋਂ ਰੋਕਣ ਦੇ ਲਈ ਬਜ਼ਿੱਦ ਹੈ ਪੁਲਿਸ। ਤੋਂ ਕਿਸਾਨ ਆਗੂਆਂ ਦਾ ਇਸ ਬਾਰੇ ਕੀ ਕਹਿਣਾ ਹੈ? ਮੰਗ ਤੁਹਾਡੀ ਇੰਨੀ ਕੁ ਸੀ ਕਿ ਮੁਲਾਕਾਤ ਕਰਨੀ ਹੈ, ਆਪਣੇ ਸਵਾਲ ਕਰਨੇ ਹੈ, ਪਰ ਜਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ, ਮਿਲਣ ਤੋਂ ਰੋਕਿਆ ਜਾ ਰਿਹਾ, ਕੀ ਲੱਗ ਰਿਹਾ?
ਵੇਖੋ, ਇਹਨਾਂ ਨੂੰ ਖਤਰਾ ਸਾਡੇ ਤੋਂ ਇੰਨਾ ਹੋ ਗਿਆ ਕਿਉਂਕਿ ਇਹਨਾਂ ਕੋਲ ਸਾਡੇ ਸਵਾਲਾਂ ਦੇ ਜਵਾਬ ਹੈ ਨਹੀਂ। ਅਗਰ ਸਾਡੇ ਸਵਾਲਾਂ ਦੇ ਜਵਾਬ ਹੁੰਦੇ ਤੇ ਸਾਨੂੰ ਕਹਿੰਦੇ ਵੀ ਆਓ ਭਾਈ ਬੈਠੋ, ਸਾਡੇ ਨਾਲ ਬਹਿ ਕੇ ਗੱਲ ਕਰੋ, ਤੁਹਾਡੇ ਸਵਾਲ ਕੀ ਆ, ਤੁਸੀਂ ਸਾਡੇ ਵੋਟਰ ਜੇ, ਆਓ ਤੁਹਾਡੀਆਂ ਕੀ ਮੁਸ਼ਕਲਾਂ ਨੇ, ਸਾਡੀਆਂ ਮੁਸ਼ਕਲਾਂ ਸੁਣਦੇ, ਸਾਡੇ ਸਵਾਲ ਸੁਣਦੇ, ਸਾਡੇ ਸਵਾਲਾਂ ਦੇ ਜਵਾਬ ਦਿੰਦੇ, ਤਰਕ ਦੇ ਨਾਲ ਦੇ ਦਿੰਦੇ। ਪਰ ਇਹ ਕਿਉਂਕਿ ਇਹਨਾਂ ਕੋਲ ਸਾਡੇ ਸਵਾਲ ਦਾ ਇੱਕ ਵੀ ਸਾਡੇ ਸਵਾਲ ਦਾ ਜਵਾਬ ਨਹੀਂ ਹੈਗਾ, ਇਹ ਸਾਡੇ ਸਵਾਲਾਂ ਤੋਂ ਭੱਜਦੇ ਆ, ਤਾਂ ਕਰਕੇ ਆ ਇੰਨਾ ਜਿਹੜੀ ਪੁਲਿਸ ਦੀਆਂ ਲਹਿਰਾਂ ਇਹ ਖੜੀਆਂ ਕੀਤੀਆਂ।
ਕੀ ਲੱਗ ਰਿਹਾ ਹੈ, ਸੂਬੇ 'ਚ ਆਮ ਆਦਮੀ ਪਾਰਟੀ ਸਰਕਾਰ ਹੈ, ਕਿ ਉਹ ਵੀ ਭਾਜਪਾ ਦੇ ਇਸ਼ਾਰੇ ਤੇ ਕੰਮ ਕਰ ਰਹੀ, ਕਿਉਂਕਿ ਜੋ ਪ੍ਰਬੰਧ ਨੇ ਉਹ ਸਾਰੇ ਸੂਬਾ ਸਰਕਾਰ ਦੇ ਨੇ?
ਬਿਲਕੁਲ ਜੀ, ਜੇ ਪੰਜਾਬ ਸਰਕਾਰ ਅੱਜ ਨਾਲ ਨਾ ਹੁੰਦੀ ਆ, ਕਿਉਂਕਿ ਅੱਜ ਜਿਹੜਾ ਅਮਲਾ ਫੈਲਾ ਪੁਲਿਸ ਦਾ ਆ ਉਹ ਪੰਜਾਬ ਸਰਕਾਰ ਦੇ ਅੰਡਰ ਚੱਲ ਰਿਹਾ, ਤੇ ਪੰਜਾਬ ਸਰਕਾਰ ਐਨੀ ਸਿਕਿਉਰਿਟੀ ਨਾ ਦਿੰਦੀ, ਅੱਜ ਸੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਸਾਡੇ ਕਿਸਾਨ ਮਜ਼ਦੂਰ ਬਿਜਲੀ ਤੋਂ, ਪਾਣੀ ਤੋਂ ਆਤਰ ਹੋ ਕੇ ਬੈਠੇ ਆ। ਪੰਜਾਬ ਸਰਕਾਰ ਉਹਨਾਂ ਦੀ ਕੋਈ ਸੁਣ ਨਹੀਂ ਰਹੀ। ਆ BJP ਦੇ ਜਿਹੜੇ ਆ ਰਹੇ ਇੱਥੇ ਨੁਮਾਇੰਦੇ, ਇਹਨਾਂ ਜਿਨ੍ਹਾਂ ਸਾਡੀਆਂ ਵੋਟਾਂ ਲੈਣੀਆਂ, ਜਿਨ੍ਹਾਂ ਨੂੰ ਆਪਾਂ ਸਵਾਲ ਕਰਨੇ ਆ, ਅੱਜ 2-3 ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਆ ਤੁਸੀਂ ਵੇਖ ਸਕਦੇ ਹੋ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਇਹ ਪੂਰਾ ਜ਼ਿਲ੍ਹੇ, 3 ਜ਼ਿਲ੍ਹੇ ਜਿਹੜੇ ਆ ਇੱਥੇ ਆਣ ਕੇ ਸਾਡੇ ਕੋਲ ਲਾਤੇ।
ਨਹੀਂ, ਇਹ ਸਿੱਧੇ ਤੌਰ ਤੇ ਸੰਵਿਧਾਨਿਕ ਅਧਿਕਾਰਾਂ ਦੀ ਉਲੰਘਣਾ ਨਹੀਂ ਕਿ ਮਿਲਣ ਤੋਂ, ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰਨ ਤੋਂ, ਸਵਾਲ ਕਰਨ ਤੋਂ ਰੋਕਿਆ ਜਾ ਰਿਹਾ?
ਇਹਦਾ ਜਵਾਬ ਜਿਹੜੀ ਆਪਣੇ ਪੰਜਾਬ ਦੀ ਜਨਤਾ, ਦੇਸ਼ ਦੀ ਜਨਤਾ ਇਹਨਾਂ ਨੂੰ ਦਊਗੀ, ਕਿਉਂਕਿ ਉਹ ਸਵਾਲ ਪੁੱਛੂਗੀ। ਅੱਜ ਬੈਰੀਕੇਡਿੰਗ ਕਰਕੇ ਸਾਨੂੰ ਕਿਉਂ ਰੋਕਿਆ ਗਿਆ, ਕਿਉਂ ਆਮ ਲੋਕਾਂ ਨੂੰ ਰੋਕਿਆ ਗਿਆ? ਬਿਲਕੁਲ ਜੀ, ਵੋਟਾਂ ਦੇ ਵਿੱਚ ਵੀ ਇਹਦਾ ਜਵਾਬ ਇਹਨਾਂ ਨੂੰ ਮਿਲ ਜਾਣਾ ਆ, ਕਿਉਂਕਿ ਇਹ 13 ਕਹਿਣ ਡੇ ਸੀ ਨਾ, ਇਹਨਾਂ ਨੂੰ ਇੱਕ ਵੀ ਸੀਟ BJP ਨੂੰ ਮਿਲਣੀ ਵੀ, ਕਿਉਂਕਿ ਜੋ ਇਹਨਾਂ ਰਵੱਈਆ ਅਪਣਾਇਆ, ਕਿਉਂਕਿ ਇਹਨਾਂ ਇਹ ਤੋਂ ਜ਼ਾਹਰ ਹੁੰਦਾ ਆ ਕਿ ਇਹ ਸੱਤਾ ਦੇ ਵਿੱਚ ਜਦੋਂ ਆਉਣਗੇ ਇਹ ਲੋਕਾਂ ਦੇ ਹੋਰ ਤਸ਼ੱਦਦ ਕਰਨਗੇ, ਹੋਰ ਲੋਕਾਂ ਨੂੰ ਜਿਹੜਾ ਦਬਾ ਕੇ ਰੱਖਣਗੇ। ਜੇ ਅੱਜ ਵੋਟਾਂ ਦੇ ਦਿਨਾਂ ਦੇ ਵਿੱਚ ਇਲੈਕਸ਼ਨ ਦੇ ਦਿਨ ਚੱਲ ਰਹੇ ਆ, ਅੱਜ ਲੋਕਾਂ ਦੀ ਪਰਵਾਹ ਨਹੀਂ ਇਹਨਾਂ ਨੂੰ, ਤੇ ਜਦੋਂ ਇਹਨਾਂ ਨੇ ਸੱਤਾ ਦੇ ਵਿੱਚ ਕੁਰਸੀ ਤੇ ਬਹਿ ਜਾਣਾ ਉਦੋਂ ਲੋਕਾਂ ਨੂੰ ਕਿੱਦਾਂ ਇਗਨੋਰ ਕਰਨਾ, ਇਹ ਲੋਕ ਜਵਾਬ ਦੇਣਗੇ। ਧੰਨਵਾਦ।
ਐਸਐਸਪੀ ਦਿਹਾਤੀ ਸਤਿੰਦਰ ਸਿੰਘ ਹਰੀ ਜੋ ਖੁਦ ਇੱਥੇ ਸੁਰੱਖਿਆ ਪ੍ਰਬੰਧਾਂ ਦੀ ਦੇਖ ਰੇਖ ਕਰ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਲੰਬੇ ਸਮੇਂ ਤੋਂ ਉਹ ਜਿਹੜੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਅਧਿਕਾਰੀ ਇੱਥੇ ਤੈਨਾਤ ਕੀਤੇ ਗਏ ਨੇ, ਉਹ ਖੁਦ ਇਹਨਾਂ
ਤਾਂ ਤਸਵੀਰਾਂ।
ਵੀ ਸਮੇਂ ਤੋਂ ਇੱਥੇ ਮੌਜੂਦ ਨੇ। ਔਰ ਸੜਕ ਦੇ ਦੋਨੋਂ ਪਾਸੇ ਰਿਜ਼ੋਰਟ, ਜਿਸ ਰਿਜ਼ੋਰਟ ਨੂੰ ਇਹ ਸੜਕ ਜਾਂਦੀ ਹੈ, ਤੇ ਦੋਨੋਂ ਪਾਸੇ।
ਜੀ ਜੀ ਜੀ, ਬਿਲਕੁਲ ਬਿਲਕੁਲ ਮਨਿੰਦਰ ਜੀ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ ਤੇ ਤਮਾਮ ਤਸਵੀਰਾਂ ਦੇ ਲਈ। ਤੇ ਦੱਸ ਦਈਏ ਕਿ ਤਸਵੀਰ ਮਜੀਠਾ ਤੋਂ, ਜਿੱਥੇ ਕਿਸਾਨਾਂ ਦੇ ਵੱਲੋਂ ਲਗਾਤਾਰ ਭਾਜਪਾ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਧਰਨੇ ਤੇ ਬੈਠੇ ਹੋਏ ਨੇ, ਤਾਂ ਲਗਾਤਾਰ ਇਹ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਪਹਿਲਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਹੁਣ ਮਜੀਠਾ ਤੋਂ ਇਹ ਤਸਵੀਰ ਸਾਹਮਣੇ ਆਈ ਹੈ।
ਤਰਨਜੀਤ ਸਿੰਘ ਸੰਧੂ ਸਾਹਿਬ ਜਿਹੜੇ ਸਾਡੇ ਇੱਥੇ ਉਮੀਦਵਾਰ ਆ ਭਾਜਪਾ ਦੇ, ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਨਾਲ ਸਵਾਲ ਜਵਾਬ ਕਰ ਲਓ, ਉਹ ਸਵਾਲਾਂ ਜਵਾਬਾਂ ਤੋਂ ਭੱਜ ਗਏ ਆ। ਔਰ ਫਿਰ ਅਸੀਂ ਕਿਹਾ ਫਿਰ ਵੀ ਅਸੀਂ ਵਿਰੋਧ ਕਰਾਂਗੇ, ਤੇ ਇੱਥੋਂ ਤੱਕ ਆਏ ਆ, ਲਾਗੇ ਆ ਪੈਲਸ ਹੈਗਾ ਵਾ। ਫੌਰਨ ਜਿਹੜੇ ਆ ਮਿਨਿਸਟਰ ਰਹੇ ਨੇ ਤਰਨਜੀਤ ਸਿੰਘ ਸੰਧੂ, ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ, ਹੁਣ ਕੱਲ ਨੂੰ ਐਮਪੀ ਬਣ ਕੇ ਕਿਹੜੇ ਕੀ ਸਾਡਾ ਸਵਾਰ ਦੇਣਗੇ ਜਾਂ ਭਾਜਪਾ ਕੀ ਸਵਾਰੂਗੀ, ਜਿਹੜੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ। ਸੋ ਅਸੀਂ ਪੁਰਅਮਨ ਢੰਗ ਨਾਲ ਉਹਨਾਂ ਨੂੰ ਕਿਹਾ ਵੀ ਅਸੀਂ ਬੰਦੇ 5, 7, 10 ਆ ਜਾਂਦੇ ਆ, ਤੁਸੀਂ ਤੁਹਾਡੇ ਅਗਾੜੀ ਸਵਾਲ ਰੱਖਦੇ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ, ਪਰ ਉਹ ਭੱਜ ਨਿਕਲੇ। ਬਾਕੀ ਅਸੀਂ ਉਹਨੂੰ ਵੀਡੀਓ, ਅਸੀਂ ਕਹਿੰਦੇ ਜੀ ਵੀ ਬਗੈਰ ਵੀਡੀਓ ਨਹੀਂ ਬਣਨ ਦੇਣੀ, ਫਿਰ ਉਹ ਸਵਾਲਾਂ ਦੇ ਜਵਾਬ ਦਾ ਕੀ ਮਤਲਬ ਹੋਇਆ ਕਿ ਫੋਟੋ ਖਿੱਚ ਕੇ ਲੈ ਜਾਓ, ਜਦੋਂ ਪਬਲਿਕ 'ਚ ਨਹੀਂ ਜਾਣਾ ਵੀ ਸਾਡਾ ਨੁਮਾਇੰਦਾ ਜਾਂ ਭਾਜਪਾ ਦਾ ਇਸ ਸਵਾਲਾਂ ਤੇ ਕੀ ਸਟੈਂਡ ਹੈਗਾ, ਉਹਦਾ ਫਾਇਦਾ ਕੀ ਹੈਗਾ। ਉਹ ਇਸ ਕਰਕੇ ਦੂਸਰਾ ਮੈਨੂੰ ਲੱਗਦਾ ਵੀ ਹੁਣ ਜਿਹੜੀ ਪੰਜਾਬ ਪੁਲਿਸ ਆ, ਉਹਦੇ ਜਿਹੜਾ ਮੇਨ ਹੈੱਡਕੁਆਟਰ ਹੈ ਚੰਡੀਗੜ੍ਹ, ਉੱਤੇ ਭਾਜਪਾ ਦਾ ਝੰਡਾ ਲੱਗਣ ਵਾਲਾ, ਉਹਦਾ ਇਹਦਾ ਭਗਵਾਕਰਨ ਹੋ ਗਿਆ ਵਾ, ਬਾਕੀ ਤੇ ਸਾਰਾ ਕੁਝ ਪੂਰਾ ਪੂਰਾ ਚੱਲ ਰਿਹਾ। ਔਰ ਭਗਵੰਤ ਮਾਨ ਦੀ ਸਰਕਾਰ ਬੀ ਟੀਮ ਵਜੋਂ ਭਾਜਪਾ ਦੇ ਕੰਮ ਕਰ ਰਹੀ ਹੈਗੀ ਆ। ਸਾਡਾ ਤਾਂ ਡਰ ਕੋਈ ਨਹੀਂ, ਜਾਂ ਤਾਂ ਸਾਡਾ ਪ੍ਰੋਗਰਾਮ ਉਹਨਾਂ ਦੀ ਰੈਲੀ 'ਚ ਖਲਲ ਪਾਉਣਾ। ਅਸੀਂ ਤਾਂ ਕਿਹਾ ਵੀ ਜਾਂ ਤਾਂ ਸਾਨੂੰ ਕਾਲੇ ਝੰਡੇ ਵਿਖਾ ਲੈਣ ਦਿਓ, ਸਾਈਡਾਂ ਤੇ ਖੜੇ ਕਰ ਲਓ, ਜਾਂ ਸਾਨੂੰ ਸਵਾਲ ਜਵਾਬ ਕਰਨ ਦਿਓ। ਤਾਂ ਫੋਰਸ ਜਿਹੜੀ ਆ ਇਲੈਕਸ਼ਨ ਕਮਿਸ਼ਨ ਇਸ ਵੇਲੇ ਬਿਲਕੁਲ ਭਾਜਪਾ ਦਾ, ਔਰ ਅਫਸਰ ਪੂਰੇ ਡਰੇ ਪਏ ਆ, ਪਤਾ ਨਹੀਂ ਉਹਨੇ ਕਿੱਥੇ ਟੰਗ ਦੇਣਾ ਵਾ। ਤੇ ਕੱਲੀ ਸਿਕਿਉਰਿਟੀ ਭਾਜਪਾ ਨੂੰ ਚਾਹੀਦੀ ਆ, ਬਾਕੀ ਦੇਸ਼ ਦੇ ਕਿਸੇ ਨਾਗਰਿਕ ਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ। ਪੰਜਾਬ 'ਚ ਨਸ਼ਾ ਆਮ ਵਿਕ ਰਿਹਾ, ਪੰਜਾਬ 'ਚ ਕਤਲੋਗਾਰਤ ਰੋਜ਼ ਹੋ ਰਹੀ ਆ, ਉਹਦੇ ਲਈ ਕੋਈ ਸਿਕਿਉਰਿਟੀ ਨਹੀਂ ਹੈਗੀ। ਪਿੰਡ 'ਚ ਕਤਲ ਹੋ ਜਾਂਦਾ ਤੇ ਮੌਕੇ ਤੇ ਪੁਲਿਸ ਨਹੀਂ ਪਹੁੰਚਦੀ, ਸਿਕਿਉਰਿਟੀ ਸਿਰਫ ਭਾਜਪਾ ਦੇ ਲੀਡਰਾਂ ਨੂੰ ਚਾਹੀਦੀ ਆ।
ਤਾਂ ਉੱਥੇ ਹੀ ਕਿਸਾਨਾਂ ਦੇ ਵੱਲੋਂ ਭਾਜਪਾ ਦਾ ਵਿਰੋਧ ਕਰਨ ਤੇ ਮਨੋਹਰ ਲਾਲ ਜੋ ਕੀ ਹੈ ਭੜਕੇ ਨਜ਼ਰ ਆਏ ਨੇ। ਤਾਂ ਨਾਲ ਹੀ ਕਿਹਾ ਕਿ ਭਾਜਪਾ ਉਮੀਦਵਾਰਾਂ ਦੀ ਕੁਝ ਸਿਰਫਰੇ ਦੇ ਨਾਲ ਮੁਖਾਲਫਤ ਹੋ ਰਹੀ ਹੈ। ਤਾਂ ਦੱਸ ਦਈਏ ਕਿ ਵਿਰੋਧ ਨਾਲ ਭਾਜਪਾ ਨੂੰ ਫਾਇਦਾ ਹੋ ਰਿਹਾ ਹੈ। ਤਾਂ ਮਨੋਹਰ ਲਾਲ ਖੱਟਰ ਇਹ ਕਹਿੰਦੇ ਨਜ਼ਰ ਆਏ ਨੇ। ਤਾਂ ਜੇ ਕੁਝ ਲੋਕ ਵਿਰੋਧ ਕਰਦੇ ਨੇ ਤਾਂ ਸੈਂਕੜੇ ਜੁੜਦੇ ਨੇ। ਤਾਂ ਮਨੋਹਰ ਲਾਲ ਖੱਟਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਮੋਦੀ ਸਰਕਾਰ ਦੇ 10 ਸਾਲਾਂ ਦੇ ਕੰਮਾਂ ਦੇ ਦਮ ਤੇ ਜਨਤਾ ਤੋਂ ਵੋਟ ਮੰਗ ਰਹੇ ਹਾਂ।
विरोध हो रहा है वो आपको भी पता, मुझे भी पता है। कुछ लोग सिरफिरे ऐसे होते हैं जो अपनी दबंगाई जो चलाते हैं, पहले चल जाती थी, अब चलती नहीं है। और उनको ये भी समझ में आ रहा है, अगर विरोध करने वाले 10 होते हैं और जितना ज़्यादा विरोध करते हैं, वहीं सैकड़ों लोग उस विरोध के परिणाम स्वरूप जो इकट्ठे होकर के भारतीय जनता पार्टी के साथ जुड़ते हैं, उनके विरोध के कारण से उनको लाभ हो रहा है।
ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਫਿਲਹਾਲ ਇੱਥੇ ਰੁਕਦੇ ਛੋਟੇ ਜਿਹੇ ਬ੍ਰੇਕ ਲਈ।